ਹਾਏ ਹਾਏ, ਮੈਨੂੰ ਹੋਰ ਤਰ੍ਹਾਂ ਲੱਗਣ ਡਿਆ ਵਾ, ਸੁਪਨਾ ਜਿਹਾ ਨਹੀਂ ਚੰਗਾ ਆ। ਮਨ ਵਿੱਚ ਨਾ ਕਈ ਤਰ੍ਹਾਂ ਦੇ ਨਾ ਸਵਾਲ ਜਿਹੇ ਉੱਠਣ ਡਏ ਆ। ਮੇਰਾ ਇਰਾਦਾ ਵਾ ਇਹਨਾਂ ਨਾਲ ਗੱਲ ਕਰਾਂ ਜਾ ਕੇ, ਮੈਂ ਪਿੰਡੋਂ ਨਾ ਹੋਵਾਂ। ਮਾਤਾ ਵਾਲੀ ਧਿਆਨ ਵਾ, ਠੀਕ ਠਾਕ ਹੋਵੇ ਤਾਂ ਵੀ ਆ। ਇੱਕ ਮੇਰੀ ਭਰਜਾਈ ਵੀ ਉਦਾਂ ਦੀ ਆ, ਪੁੱਛਦੀ ਆ ਭਲਾ ਕੀ ਆਂਦੇ ਆ। ਤਾਂ ਉੱਠਿਓ ਹਾਂ ਜਰੀ ਕੁ, ਮੇਰੀ ਗੱਲ ਸੁਣਿਓ।
ਹਾਂਜੀ।
ਗੱਲ ਤੇ ਤੁਹਾਡੇ ਨਾਲ ਇਹ ਕਰਨੀ ਸੀ ਵੀ ਮੈਨੂੰ ਰਾਤੀ ਸੁਪਨਾ ਜਿਹਾ ਨਹੀਂ ਚੰਗਾ ਆਇਆ। ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਜਿਹੇ ਆਉਣ ਡਏ ਆ।
ਕਾਹਦਾ ਸੁਪਨਾ ਆਇਆ ਤੈਨੂੰ?
ਮੈਨੂੰ ਇਦਾਂ ਲੱਗਣ ਡਿਆ ਜਿੱਦਾਂ ਮੰਮੀ ਠੀਕ ਨਹੀਂ ਹੁੰਦੀ। ਮੈਂ ਜਾ ਕੇ ਪਤਾ ਨਾ ਲੈ ਆਵਾਂ।
ਸਾਰਾ ਸਾਰਾ ਦਿਨ ਤੋਂ ਤੂੰ ਫੋਨ ਤੇ ਲੱਗੀ ਰਹਿੰਦੀ ਹੈ ਤੇ ਅਜੇ ਵੀ ਤੂੰ ਕਹਿੰਦੀ ਹੈ ਵੀ ਮੈਨੂੰ ਉਹਦੇ ਸੁਪਨੇ ਆਉਂਦੇ ਆ।
ਲੈ ਦੱਸ, ਫਿਰ ਵੀ ਮਾਂ ਵਾਂ, ਕੋਈ ਅਬੀ ਨਬੀ ਹੋਵੇ ਨਾ, ਧੀਆਂ ਪੁੱਤਾਂ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਵਾ।
ਤੇ ਜਿਨ੍ਹਾਂ ਨੇ ਜਾਇਦਾਦ ਉਹਦੀ ਸਾਂਭੀ ਉਹਨਾਂ ਨੂੰ ਕੋਈ ਫਿਕਰ ਨਹੀਂ, ਤੈਨੂੰ ਜ਼ਿਆਦਾ ਫਿਕਰ ਉਹਨਾਂ ਦਾ?
ਮੈਂ ਇਹ ਨਹੀਂ ਕਹਿਣ ਡਈ ਕਿ ਉਹਨਾਂ ਨੂੰ ਫਿਕਰ ਨਹੀਂਗਾ, ਫਿਕਰ ਉਹਨਾਂ ਨੂੰ ਹੀ ਆ, ਪਰ ਮੈਨੂੰ ਵੀ ਤਾਂ ਹੈਗਾ ਵਾ ਨਾ, ਧੀ ਆ ਉਹਦੀ।
ਤੈਨੂੰ ਕਾਹਦਾ ਫਿਕਰ ਵਾ?
ਤੁਸੀਂ ਤੇ ਇੱਕੋ ਗੱਲ ਕਰੀ ਜਾਣ ਡਏ ਜੇ, ਤੈਨੂੰ ਕਾਹਦਾ ਫਿਕਰ ਵਾ, ਤੈਨੂੰ ਕਾਹਦਾ ਫਿਕਰ ਵਾ। ਹੁਣ ਦਵਾਈ ਦਾਰੂ ਤੇ ਆਪੇ ਉਹ ਲਿਆ ਕੇ ਦੇਣਗੇ ਤੇ ਮੈਂ ਪਤਾ ਲੈਣ ਵੀ ਨਹੀਂ ਜਾ ਸਕਦੀ?
ਤੇ ਤੂੰ ਫੋਨ ਤੇ ਪੁੱਛ ਲਾ।
ਮੈਂ ਫੋਨ ਤੇ ਨਹੀਂ ਪੁੱਛਣਾ, ਮੇਰਾ ਨਾ ਦਿਲ ਹੋਰ ਤਰ੍ਹਾਂ ਕਰਨ ਡਿਆ, ਮੈਂ ਜਾਣਾ ਵਾ।
ਤੇ ਜਾ ਚੱਲ ਜਾ ਫਿਰ।
ਹਾਂ, ਕਿੱਦਾਂ ਦੀ ਗੱਲ ਹੋਈ ਵੀ ਜਾ ਚੱਲ ਜਾ ਫਿਰ? ਤੁਸੀਂ ਕਹੋ ਹਾਂ ਵੀ ਕੋਈ ਗੱਲ ਨਹੀਂ, ਰੋਟੀ ਪਾਣੀ ਬਣਾ ਲੈ ਤੇ ਚੱਲ ਦੋਵੇਂ ਜਾਣੇ ਚੱਲ ਜਾਂਦੇ ਆ ਤੇ ਹੋ ਆਉਂਦੇ ਆ।
ਰਮਨ, ਮੇਰਾ ਹੁਣ ਟਾਈਮ ਨਹੀਂ ਤੇ ਮੈਂ ਕਿੱਦਾਂ ਕਹਦਾ ਵੀ ਚੱਲ ਚੱਲੀਏ?
ਟਾਈਮ ਤੁਹਾਡਾ ਕਿਉਂ ਨਹੀਂਗਾ? ਅਜੇ ਕਿਹੜੀਆਂ ਕਣਕਾਂ ਵੱਢਣ ਵਾਲੀਆਂ ਹੋ ਗਈਆਂ ਵਾ, ਵਿਹਲੇ ਹੀ ਜੇ।
ਰਮਨ, ਮੇਰਾ ਨਹੀਂ ਆ ਟਾਈਮ, ਤੈਨੂੰ ਮੈਂ ਡੱਕਦਾ ਨਹੀਂ, ਤੂੰ ਜਾਣਾ ਤੇ ਜਾ ਚੱਲ ਜਾ।
ਇਹੋ ਹੀ ਗੱਲਾਂ ਕਰਦੇ ਰਿਹਾ ਕਰੋ। ਅਕਸਰ ਦੁੱਖ ਸੁੱਖ ਵਿੱਚ ਧੀਆਂ ਪੁੱਤ ਹੀ ਜਾਂਦੇ ਹੁੰਦੇ ਆ। ਤੁਸੀਂ ਤੇ ਆਂਦੇ ਜੇ ਜਾ ਹੀ ਨਾ, ਪਤਾ ਹੀ ਨਾ ਲੈ, ਉਹਨਾਂ ਜਾਇਦਾਦ ਸਾਂਭਣੀ ਆ। ਤੁਹਾਡੇ ਕਹਿਣ ਦਾ ਮਤਲਬ ਕੀ ਆ? ਫਿਰ ਮੈਂ ਵੀ ਹਿੱਸਾ ਲੈ ਕੇ ਆਵਾਂ ਉੱਥੋਂ?
ਮੈਂ ਤੈਨੂੰ ਕਿਹਾ ਇਸੇ ਵੱਲੋਂ?
ਤੇ ਫਿਰ ਬਾਜ਼ਾਰ ਤਾਂ ਦੇਖੋ ਪਾਉਣ ਡਏ ਜੇ ਨਾ।
ਉਹ ਗੁੱਸਾ ਤਾਂ ਮੈਨੂੰ ਇਸ ਗੱਲ ਦਾ, ਜਿੱਦਣ ਉਹਨੇ ਜਾਇਦਾਦ ਮਾਤਾ ਨੇ ਲਿਖ ਕੇ ਦਿੱਤੀ ਆ ਉਹਨਾਂ ਨੂੰ, ਤੈਨੂੰ ਇੱਕ ਵਾਰੀ ਫੋਨ ਕੀਤਾ?
ਲੈ ਦੱਸ, ਮੈਨੂੰ ਕਦ ਲਈ ਫੋਨ ਕਰਨਾ ਸੀ? ਪੁੱਤ ਉਹ ਹੀ, ਜਾਇਦਾਦ ਦਾ ਮਾਲਕ ਉਹ ਹੀ, ਤੇ ਮੈਂ ਜਾ ਕੇ ਕੀ ਕਰਨਾ ਸੀ?
ਤੇ ਫਿਰ ਰਹਿਣ ਦੇ, ਤੈਨੂੰ ਫਿਰ ਕੱਲ ਹੀ ਸੁਪਨੇ ਆਉਂਦੇ ਆ, ਆਪੇ ਉਹ ਸਾਂਭਣ ਨਾ ਸਾਂਭਣ ਸਾਂਭਣਾ ਹੀ ਉਹਨਾਂ ਨੇ।
ਤੁਹਾਡੇ ਵਾਲੀ ਤਾਂ ਹੱਦ ਹੋ ਗਈ ਆ।
ਹੱਦ ਹੋ ਗਈ ਇੱਥੇ।
ਇਹ ਥੋੜਾ ਵੀ ਜਾਇਦਾਦ ਉਹਨੂੰ ਦਿੱਤੀ ਆ ਤੇ ਮੈਂ ਜਾਵਾਂ ਹੀ ਨਾ ਹੁਣ ਉੱਥੇ, ਪੇਕੇ ਛੱਡਦਾ ਹੁਣ।
ਨਹੀਂ, ਤੂੰ ਉੱਥੇ ਕਮਰਾ ਪਾ ਕੇ ਬਹਿ ਕੇ ਤੂੰ ਕਾਹਨੂੰ ਛੱਡਣੇ ਆ?
ਚੰਗਾ ਬਾਬਾ, ਜਦੋਂ ਤੁਹਾਡੇ ਨਾਲ ਕਿਤੇ ਗੱਲ ਕਰਨੀ ਹੁੰਦੀ ਆ ਨਾ, ਤੁਸੀਂ ਸਿਰ ਦੇ ਵਾਲਾਂ ਨੂੰ ਪਿਆ ਕਰੋ। ਮੈਂ ਤਾਂ ਸਰਸਰੀ ਤੌਰ ਹੀ ਆਣ ਕੇ ਗੱਲ ਕੀਤੀ ਵੀ ਚੱਲ ਕੋਈ ਨਹੀਂ, ਪੁੱਛਦੀ ਆ ਭਲਾ ਕੀ ਆਂਦੇ ਆ।
ਦੇਖੀ ਛੱਡਦਾ ਉੱਥੇ। ਤੇ ਜੇ ਮੇਰਾ ਨਹੀਂ ਟਾਈਮ ਤਾਂ ਮੈਂ ਤੈਨੂੰ ਕਹਿਤਾ ਵੀ ਮੈਂ ਨਹੀਂ ਜਾ ਸਕਦਾ, ਤੂੰ ਜਾ, ਤੂੰ ਘਰੇ ਚੱਲ ਜਾ।
ਹੋਰ ਨਾ ਕੰਮਾਂ ਲਈ ਤੁਹਾਡਾ ਟਾਈਮ ਹੈਗਾ ਵਾ, ਮੇਰੇ ਵਾਸਤੇ ਟਾਈਮ ਹੈ ਨਹੀਂ। ਹੁਣੇ ਬਾਹਰੋਂ ਕਿਤੇ ਫੋਨ ਆ ਜਾਏ ਨਾ, ਉਸੇ ਵੇਲੇ ਕੱਪੜੇ ਪਾ ਕੇ ਤੇ ਤੁਰ ਪੈਣਾ ਵਰਦੀ ਪਾ ਕੇ।
ਤੇ ਜਿਨ੍ਹਾਂ ਨੂੰ ਨਾਲ ਖਾਣਾ ਤੇ ਉਹਨਾਂ ਦੇ ਨਾਲ ਜਾਣਾ ਵੀ ਪੈਂਦਾ ਵਾ।
ਆਹੋ, ਬਹੁਤ ਖੜਨਾ ਤੁਸੀਂ ਨਾਲ।
ਆ ਦਸ ਬਾਰਾਂ ਡੰਗਰ ਰੱਖੇ ਆ ਕਿੰਨੇ ਸਾਹਮਣੇ ਆ, ਇੱਥੇ ਕੋਈ ਨੌਕਰ ਵਾ? ਇਹ ਸਾਨੂੰ ਆਪ ਹੀ ਕੰਮ ਕਰਨਾ ਪੈਣਾ ਵਾ। ਕਿੱਦਾਂ ਇਹਨੂੰ ਹੇਜ ਚੜਿਆ ਮਾਂ ਦਾ।
ਬਿਮਾਰ ਵਾ ਉਹ, ਏਦਾਂ ਵਾ, ਫਲਾਣਾ ਢੀਂਗ ਆ। ਜਿੱਦਣ ਉਹਨੇ ਕੋਈ ਕੰਮ ਕਰਨਾ ਸੀ ਉਦੋਂ ਤੇ ਤੈਨੂੰ ਪਾਇਆ ਨਾ ਉਹਨਾਂ ਨੇ, ਪੁੱਛਿਆ ਤੱਕ ਨਹੀਂ। ਕਿੱਦਾਂ ਇਹਨੂੰ ਮਾਂ ਦਾ ਚਾਅ ਚੜਿਆ ਉਹ ਜਾਣਦਾ।
ਦੱਸ ਬੰਦੇ ਨੇ ਕਿੱਥੇ ਜਾਣਾ ਹੁੰਦਾ ਵਾ? ਹੁਣ ਮਾਂ ਪਿਓ ਨਹੀਂ ਠੀਕ ਤੇ ਪੇਕੇ ਤੇ ਜਾਣਾ ਹੀ ਹੁੰਦਾ। ਕਿੱਦਾਂ ਡਏ ਆ? ਜਿੱਦਣ ਜਾਇਦਾਦ ਦਿੱਤੀ ਉਦਣ ਤੈਨੂੰ ਸੱਦਿਆ ਸੀ। ਇਹਦਾ ਮਤਲਬ ਇਹੋ ਆ ਤੁਸੀਂ ਵੀ ਚਾਹੁੰਦੇ ਜੇ ਨਾ ਵੀ ਇੱਥੋਂ ਸਾਰਾ ਹਿੱਸਾ ਮੈਂ ਲੈ ਕੇ ਆਵਾਂ।
ਮੰਮੀ ਕੀ ਹੋਇਆ, ਰੋਣ ਡੇ?
ਕੋਈ ਨੀ ਪੁੱਤ, ਬਹਿ ਜਾ, ਆ ਜਾ।
ਨਹੀਂ, ਗੱਲ ਕੀ ਦੱਸੋ ਸਹੀ ਮੈਨੂੰ।
ਗੱਲ ਪੁੱਤ ਕੀ ਹੋਣੀ ਆ, ਮੈਂ ਤੇਰੇ ਡੈਡੀ ਨੂੰ ਕਿਹਾ ਵੀ ਮੈਨੂੰ ਨਾ ਰਾਤੀ ਸੁਪਨਾ ਨਹੀਂ ਚੰਗਾ ਆ, ਵੀ ਜਿੱਦਾਂ ਮੰਮੀ ਨੀ ਗੀ ਠੀਕ ਹੈਗੀ, ਤੇ ਮੈਂ ਜਾ ਕੇ ਪਤਾ ਲੈ ਆਵਾਂ।
ਹਾਂਜੀ। ਹਾਂਜੀ। ਹੂੰ।
ਤੇ ਗਾੜੀਆਂ ਮੈਨੂੰ ਸੌ ਸੌ ਗੱਲ ਕੀਤੀ ਆ। ਜਿੱਦਣ ਤੇਰੇ ਆਹੋ ਜਿੱਦਣ ਤੇਰੇ ਭਰਾ ਨੂੰ ਹਿੱਸਾ ਦਿੱਤਾ ਸੀ, ਜ਼ਮੀਨ ਜਾਇਦਾਦ ਲਿਖ ਕੇ ਦਿੱਤੀ, ਉਦਣ ਤੈਨੂੰ ਸੱਦਿਆ।
ਪਾਪਾ ਨੇ?
ਬੰਦਾ ਇਹਨੂੰ ਪੁੱਛੇ ਵੀ ਮਹਾਰਾਜ ਦਾ ਦਿੱਤਾ ਸਾਡੇ ਘਰ ਸਭ ਕੁਝ ਹੈਗਾ ਵਾ, ਤੇ ਮੈਂ ਉਧਰ ਝਾਤੀਆਂ ਕਿਉਂ ਮਾਰਾਂ? ਉਹਦੀ ਜਾਇਦਾਦ ਆ ਤਾਂ ਉਹਨੇ ਸਾਂਭਣੀ ਆ।
ਉਹ ਚਲੋ ਹੁਣ ਕੋਈ ਨਹੀਂ, ਰੋਣ ਕਿਉਂ ਡੇ ਜੇ?
ਰੋਣ ਇਸੇ ਗੱਲ ਤੋਂ ਡਈ ਆ। ਜੇ ਮੈਂ ਕਿਹਾ ਮੇਰੇ ਨਾਲ ਚੱਲੋ, ਜਾ ਕੇ ਤਾਂ ਪਤਾ ਲੈ ਆਈਏ, ਇਹ ਮੇਰਾ ਨੀ ਟਾਈਮ ਹੈਗਾ, ਮੈਂ ਨਹੀਂ ਜਾ ਸਕਦਾ।
ਹੂੰ।
ਇਹਨੂੰ ਪੁੱਛੇ ਬੰਦਾ, ਹੁਣੇ ਕੋਈ ਪਿੰਡ ਚੋਂ ਫੋਨ ਆ ਜੇ ਜਾਂ ਆਪਣੇ ਕਿਸੇ ਭੈਣ ਭਰਾ ਦਾ ਆ ਜੇ, ਤੂੰ ਉਸੇ ਵੇਲੇ ਕੱਪੜੇ ਪਾਉਣੇ ਤੇ ਭੱਜ ਜਾਣਾ ਵਾ।
ਤੇ ਪਾਪਾ ਨੂੰ ਛੱਡੋ, ਅਸੀਂ ਚੱਲ ਜਾਂਦੇ ਆ।
ਅਸੀਂ ਕੀ ਜਾਣਾ ਵਾ, ਫੇਰ ਤੇਰੇ ਦੁਆਲੇ ਹੋਣਗੇ ਵੀ ਨਾਲ ਤੁਰ ਪੈਣਾ ਵਾ, ਤੈਨੂੰ ਪੇਪਰਾਂ ਦਾ ਫਿਕਰ ਨੀ ਹੈਗਾ।
ਉਹ ਕੋਈ ਨਹੀਂ, ਸਵੇਰੇ ਜਾਣਾ, ਸ਼ਾਮੀ ਆ ਹੀ ਜਾਣਾ ਵਾ, ਉੱਥੇ ਕਿਹੜਾ ਰਾਤ ਰਹਿਣਾ ਆਪਾਂ।
ਪਰ ਇਹਨੂੰ ਵੀ ਤਾਂ ਅਕਲ ਆਉਣੀ ਚਾਹੀਦੀ ਆ ਨਾ ਵੀ ਏਦਾਂ ਕਰੀਦਾ ਵਾ। ਚੱਲ ਨਹੀਂ ਹਿੱਸਾ ਮੈਂ ਲਿਆ ਉਥੋਂ, ਹਿੱਸਾ ਬਣਦਾ ਮੇਰਾ ਕਾਹਦਾ ਵਾ? ਉਹਨਾਂ ਨੇ ਮੇਰੇ ਸਾਰੇ ਦਿਨ ਵਾਰ ਪੂਰੇ ਕੀਤੇ, ਮੈਨੂੰ ਵਿਆਹਿਆ, ਜੋ ਮੇਰਾ ਬਣਦਾ ਸੀ ਮੈਨੂੰ ਦਿੱਤਾ ਦਾਜ ਦਾਉਣ। ਹੁਣ ਉਹ ਕੀ ਕਰਨ?
ਆਹ ਉਹ ਐਵੇਂ ਦਿਲ ਨਾ ਹੌਲਾ ਕਰੋ, ਕੁਛ ਨਹੀਂ ਹੁੰਦਾ। ਤਿਆਰ ਹੋ ਜਾਓ ਤੁਸੀਂ ਤੇ ਚੱਲ ਜਾਂਦੇ ਆਪਾਂ।
ਉਹ ਤੇ ਚਲੀ ਜਾਣਾ ਵਾ, ਉੱਤੋਂ ਮੇਰੀ ਭਰਜਾਈ ਏਦਾਂ ਦੀ ਆ, ਉਹਦਾ ਵੀ ਕਿਹੜਾ ਸੁਭਾਅ ਚੰਗਾ ਵਾ, ਉਹ ਵੀ ਭੱਜ ਭੱਜ ਪੈਂਦੀ ਮੰਮੀ ਨੂੰ, ਤੇ ਮੈਨੂੰ ਤੇ ਇਸੇ ਗੱਲ ਦੀ ਟੈਨਸ਼ਨ ਲੱਗੀ ਰਹੀ।
ਮੰਮੀ ਐਵੇਂ ਦਿਲ ਨਾ ਹੌਲਾ ਕਰੋ, ਤੁਸੀਂ ਤਿਆਰ ਹੋਇਓ ਤੇ ਚੱਲੀਏ ਫਿਰ।
ਚੱਲ ਤੇ ਮੈਂ ਜਾਨੀ ਆ, ਗੱਲ ਤੇ ਇੱਕ ਹੋਰ ਵਾ, ਮੇਰੀ ਭਰਜਾਈ ਦਾ ਸੁਭਾਅ ਨਹੀਂ ਚੰਗਾ, ਉਹ ਵੀ ਨਾ ਮੰਮੀ ਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਆ।
ਹੂੰ। ਤੇ ਆਪਾਂ ਜਾ ਕੇ ਭਰਜਾਈ ਨੂੰ ਥੋੜੀ ਪੁੱਛਣਾ ਵਾ, ਪੁੱਛਣਾ ਤੇ ਜਾ ਕੇ ਨਾਨੀ ਨੂੰ ਆ।
ਨਾਨੀ ਨੂੰ ਤਾਂ ਪੁੱਛਣਾ ਵਾ, ਉਹ ਵੀ ਕੋੜ ਕੋੜ ਕਰਦੀ ਰਹਿੰਦੀ ਆ। ਵੀਰ ਤੇ ਚੰਗਾ ਵਾ, ਹੁਣ ਵੀਰ ਦੀ ਚੱਲਦੀ ਨੀ ਗੀ, ਕੀ ਕਰੇ, ਉਹਨੇ ਵੀ ਬੁਰਕੀ ਰੋਟੀ ਖਾਣੀ ਆ। ਸਾਰੇ ਹੀ ਚੰਗੇ ਆ, ਸਿਰਫ ਤੇਰੀ ਮਾਮੀ ਦਾ ਹੀ ਸੁਭਾਅ ਨਹੀਂ ਚੰਗਾ।
ਹੂੰ। ਮਾਮੀ ਨੂੰ ਨਾ ਤੁਸੀਂ ਛੱਡੋ, ਗੱਲ ਤੇ ਵਿੱਚ ਨਾਨੀ ਦੀ ਹੈ ਤੇ ਮਾਮੇ ਦੀ ਹੈ, ਤੇ ਅਸੀਂ ਚੱਲ ਜਾਂਦੇ ਆ।
ਉਹਦੇ ਮੇਰਾ ਤੇ ਇਰਾਦਾ ਦੋ ਕੁ ਦਿਨ ਨਾਨੀ ਤੇਰੀ ਨੂੰ ਇੱਥੇ ਨਾ ਲੈ ਆਈਏ, ਚੱਲ ਫੇਰ ਵੀ ਬੰਦੇ ਦਾ ਮਨ ਹੋਰ ਹੋਰ ਹੋ ਜਾਂਦਾ ਵਾ।
ਚਲੋ ਇਦਾਂ ਕਰ ਲਓ, ਭਾਵੇਂ ਆਉਣ ਨਾ ਦੇਣ।
ਪਰ ਤੇਰੇ ਪਿਓ ਨੇ ਨੀ ਵਈ ਨੇ ਮੰਨਣਾ।
ਕਿਉਂ?
ਉਹਨੇ ਇਹੋ ਗੱਲ ਹੀ ਕਹਿਣੀ ਵੀ ਸਭ ਕੁਝ ਤੂੰ ਉਹਨਾਂ ਲੈ ਲਿਆ ਤੇ ਤੂੰ ਹੁਣ ਇੱਥੇ ਚੁੱਕੀ ਲਿਆ। ਉਹ ਤੇਰਾ ਕਹਿੰਦਾ ਪੈਲੀ ਤੂੰ ਉਹਨਾਂ ਸਾਂਭੀ ਆ ਤੇ ਇਲਾਜ ਕਰਾਉਣ ਨੂੰ ਅਸੀਂ ਆ। ਇਸੇ ਗੱਲ ਦਾ ਮੈਨੂੰ ਡਰ ਲੱਗਦਾ ਈ ਓ।
ਉਹ ਚੱਲ ਜੇ ਕਰਾਉਣਾ ਵੀ ਹੋਊ ਤੇ ਕਰਾ ਦਾਂਗੇ, ਐਡੀ ਨਹੀਂ ਗੱਲ ਕੋਈ, ਫਿਰ ਵੀ ਨਾਨੀ ਆ, ਕਰਨਾ ਹੀ ਪੈਣਾ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਤੇ ਵੇਖੂੰਗੀ ਨਾ ਭਲਾ ਕਿਹੜੇ ਹਾਲਾਤਾਂ ਵਿੱਚ ਵਾ।
ਤੇ ਉਹਨਾਂ ਕੋਲ ਕਿਹੜੇ ਨਾਲੇ ਪੈਸੇ ਹੈ ਨਹੀਂਗੇ।
ਤੇਰੇ ਮਾਮੇ ਨੇ ਕਰਾਉਣ ਦੇਣਾ ਸਾਨੂੰ ਇਲਾਜ।
ਆ ਬਾਪੂ ਨਾ ਜ਼ਿਆਦਾ ਹੀ ਸੋਚ ਲੈਂਦਾ ਵਾ, ਹੋਰ ਗੱਲ ਕੁਛ ਵੀ ਨਹੀਂ।
ਇਹ ਜਾਣ ਕੇ ਐਵੇਂ ਨਿੱਕੀ ਨਿੱਕੀ ਗੱਲ ਦਾ ਇਸ਼ੂ ਬਣਾ ਕੇ ਬਹਿ ਜਾਂਦਾ ਵਾ।
ਤੇ ਤੁਸੀਂ ਨਾ ਦਿਲ ਨਾ ਹੌਲਾ ਕਰੋ, ਹੋ ਤਿਆਰ ਤੇ ਚਲੀਏ ਫਿਰ। ਮੈਂ ਜਾਵਾਂ ਮਾੜਾ ਜਿਹਾ।
ਚੱਲ ਠੀਕ ਆ।
ਮੁੰਡਾ ਤੇ ਫੇਰ ਵੀ ਚੰਗਾ ਵਾ। ਚੱਲ ਇਹਨੇ ਇੰਨੀ ਕੁ ਗੱਲ ਕਹਿ ਤੇ ਮੈਨੂੰ ਫੇਰ ਵੀ ਹੱਲਾਸ਼ੇਰੀ ਜਿਹੀ ਮਿਲ ਗਈ ਆ ਵੀ ਕੋਈ ਗੱਲ ਨਹੀਂ, ਇਹ ਤੇ ਚੰਗਾ ਵਾ ਨਾ, ਜੇ ਇਹਦਾ ਪਿਓ ਗੱਲਾਂ ਕਰਦਾ ਕੋਈ ਗੱਲ ਨਹੀਂ, ਪਰ ਉਹਨੂੰ ਵੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਚੱਲ ਏਦਾਂ ਕਰਦੀ ਆ, ਇਹਨੂੰ ਹੀ ਨਾਲ ਲੈ ਕੇ ਚੱਲ ਜੂੰਗੀ ਤੇ ਹੋ ਆਊਂਗੀ। ਜੇ ਇਹਨੂੰ ਕਿਹਾ ਨਾ, ਇਹਨੇ ਭੱਜ ਭੱਜ ਕੇ ਮੈਨੂੰ ਪੈਣਾ ਵਾ। ਹੁਣ ਮੈਂ ਰੋਟੀ ਪਾਣੀ ਕਰ ਲਾਂ, ਸਵੇਰੇ ਹੀ ਜਾਵਾਂਗੇ। ਹੁਣ ਨਹੀਂ ਜਾਣਾ, ਜੇ ਹੁਣ ਗਏ ਨਾ ਤੇ ਬੈਠਾ ਜਾਣਾ ਨੀਗਾ, ਝੱਟ ਹੀ ਸ਼ਾਮਾਂ ਪੈ ਜਾਣੀਆਂ। ਕੱਲ੍ਹ ਟਾਈਮ ਨਾਲ ਹੀ ਚੱਲ ਜਾਂਗੇ, ਅਜੇ ਇਹਨੂੰ ਪੇਪਰਾਂ ਦੇ ਵਿੱਚ ਚਾਰ ਪੰਜ ਛੁੱਟੀਆਂ ਹੈਗੀਆਂ ਵਾ। ਸਵੇਰੇ ਸਵਖਤੇ ਜਾ ਕੇ ਸ਼ਾਮ ਨੂੰ ਆ ਜਾਂਗੇ ਫਿਰ।
ਵੇਖਾਂ ਕਿੱਦਾਂ ਬਿੱਟਰ ਬਿੱਟਰ ਰਸੋਈ ਵੱਲ ਵੇਂਦੀ ਆ, ਪਿੱਛੇ ਪਿੱਛੇ ਦੀ ਤੱਤਾ ਤੱਤਾ ਲਹਦਾ ਲਹਦਾ ਫੁਲਕਾ ਆ ਜੇ। ਮੇਰੇ ਵਾਸਤੇ ਤੇ ਨਾ ਆ ਬਹੁਤਾ ਹੀ ਕੰਮ ਖਰਾਬ ਹੋ ਗਿਆ ਵਾ। ਸਾਰਾ ਦਿਨ ਇਹਦੇ ਦੁਆਲੇ ਰਹਿਣਾ ਪੈਂਦਾ ਮੈਨੂੰ। ਕਦੀ ਇਹਦੇ ਕੱਪੜੇ ਲਾ ਲਾ, ਕਦੀ ਇਹਨੂੰ ਪਾਊਡਰ ਪਾ ਦੇ, ਕਦੀ ਇਹਨੂੰ ਚਾਹ ਦੇ ਦੇ, ਕਦੀ ਇਹਨੂੰ ਦਵਾਈ ਦੇ ਦੇ, ਕਦੀ ਇਹਨੂੰ ਰੋਟੀ ਦੇ ਦੇ। ਮੈਨੂੰ ਤਾਂ ਖਾ ਹੀ ਲਿਆ ਫੜ ਕੇ ਇਹਨੇ। ਕਰਾਂ ਤੇ ਕਰਾਂ ਕੀ? ਜੇ ਰੋਟੀਆਂ ਲਾਉਂਦੀ ਆ ਤੇ ਸਭ ਤੋਂ ਪਹਿਲਾਂ ਗਰਮ ਗਰਮ ਲਾ ਕੇ ਤੇ ਇਹਨੂੰ ਪੂਜਾ ਪਹਿਲਾਂ, ਬਾਅਦ ਵਿੱਚ ਬਾਕੀ ਟੱਬਰ ਨੂੰ ਰੋਟੀ ਦੇਵਾਂ। ਮੇਰਾ ਤਾਂ ਸੱਚੀ ਜੀਣਾ ਹਰਾਮ ਹੋ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸੇ ਨਿਕਲਾਂ ਮੈਂ। ਇੱਕ ਇਹਦੀ ਧੀ ਆ ਹੈ, ਜਦੋਂ ਲੈਣ ਦੀ ਵਾਰੀ ਹੁੰਦੀ ਸੀ ਉਦੋਂ ਬੋਬੇ ਲਈ ਗਈ ਮਾਂ ਦੇ ਕੋਲੋਂ, ਤੇ ਹੁਣ ਜੇ ਮਾਂ ਮੰਜੇ ਤੇ ਪੈ ਗਈ ਆ ਤੇ ਹੁਣ ਜ਼ਰੂਰੀ ਨਹੀਂ ਸਮਝਦੀ ਵੀ ਆਣ ਕੇ ਕਿਤੇ ਮਿਲ ਹੀ ਜਾਵਾਂ, ਕਿਤੇ ਵੇਖ ਹੀ ਜਾਵਾਂ ਹੈ। ਐਰਕੀ ਆਊਗੀ ਨਾ, ਮੈਂ ਤੇ ਕਹਿ ਦੇਣਾ ਵਾ ਵੀ ਭੈਣ ਜੀ ਤੂੰ ਵੀ ਲੈ ਜਾ ਦਸ ਦਿਨ, ਤੂੰ ਵੀ ਤੇ ਧੀ ਐ ਇਹਦੀ ਹੈ। ਪੁੱਤ ਨੂੰ ਬਹੁਤਾ ਵਾ ਵੀ ਪੋਤੀ ਰੱਖੇ ਬਸ, ਧੀਆਂ ਵੀ ਤੇ ਰੱਖ ਹੀ ਸਕਦੀਆਂ ਵਾ। ਕੋਈ ਨਹੀਂ, ਆਹ ਲੈਂਦੇ ਇਹਨੂੰ ਐਰਕੀ, ਇਹਨੂੰ ਤੇ ਮੈਂ ਮੱਤ ਦਊਂਗੀ। ਚੱਲ ਪਹਿਲਾਂ ਇਹਦਾ ਤੇ ਮੱਥਾ ਡੰਮਾ ਦਵਾਂ ਲੰਗਰ ਇਹਨੂੰ ਪਈ ਨੂੰ। ਅੱਜ ਨਹੀਂ ਮੇਰੇ ਕੋਲ ਖਵਾਲੀ ਜਾਣੀ, ਅੱਜ ਮੈਂ ਇੱਦਾਂ ਦੇ ਕੇ ਆਉਣੀ ਇਹਨੂੰ। ਆਪੇ ਮੁੰਡਾ ਆਵੇ ਨਾ ਆਵੇ, ਖਵਾਲੇ ਨਾ ਖਵਾਲੇ, ਠੇਕਾ ਥੋੜੀ ਲਿਆ ਇਹਦਾ ਮੈਂ।
ਜੀਵਨ ਪੁੱਤ, ਮੈਨੂੰ ਭੁੱਖ ਬੜੀ ਲੱਗੀ ਆ, ਰੋਟੀ ਦੇ ਪਾ ਕੇ।
ਲੈ ਆਉਣੀ ਆ, ਪਤਾ ਵਾ ਮੈਨੂੰ ਭੁੱਖ ਲੱਗ ਗਈ ਆ। ਵੇਲਾ ਭੁੱਖ ਲੱਗਣੀ, ਹੋਰ ਕੀ ਲੱਗਣਾ ਵਾ?
ਹਾਏ ਹਾਏ, ਭੁੱਖ ਤੇ ਲੱਗਦੀ ਆ ਨਾ ਹੁਣ। ਰੋਟੀ ਤੇ ਧੀਏ ਮੰਗਣੀ ਆ ਢਿੱਡ ਨੇ, ਭੁੱਖ ਤੇ ਲੱਗਣੀ ਆ, ਭਾਵੇਂ ਮੰਜੀ ਤੇ ਬਿਮਾਰ ਹੀ ਪਏ ਹੋਈਏ।
ਇੱਕ ਨਾ ਗੱਲ ਮੈਂ ਹੋਰ ਕਰਨੀ ਆ। ਆ ਮਹਾਂ ਮੈਂ ਘਰ ਦਾ ਸਾਰਾ ਕੰਮ ਸਾਂਭਣੀ ਆ ਤੇ ਫੇਰ ਮੈਂ ਲੰਗਰ ਦਿੰਨੀ ਆ।
ਹੂੰ
ਆਹ ਲੈ ਫੜ, ਖਾ ਕੇ ਰੋਟੀ, ਮੇਰੇ ਕੋਲ ਨੀ ਖਵਾਲੀ ਜਾਂਦੀ।
ਚਲੋ ਆ ਕੋਈ ਰੋਟੀ ਦੇਣ, ਵੇਖੋ ਆ ਵੇਖੋ ਰੋਟੀ ਦੇਣ ਡਈ ਮੈਨੂੰ।
ਤੇ ਹੋਰ ਕੀ ਕਰਾਂ ਫਿਰ ਮੈਂ? ਮੇਰੇ ਕੋਲ ਬੁਰਕੀਆਂ ਨੀ ਮੂੰਹ ਚ ਪੈਂਦੀਆਂ।
ਨਹੀਂ ਜੇ ਅੱਜ ਮੈਂ
ਮੰਮੀ ਹੱਥ ਹੋ ਗਈ ਤੁਹਾਡੇ ਲਈ ਇਹ ਕਾਂਡੇ ਤੁਸੀਂ।
ਵੇ ਕੀ ਕਰਨ ਡਈ ਆ? ਤੈਨੂੰ ਨੀ ਪਤਾ ਕੀ ਕਰਨ ਡਈ ਆ? ਘਰ ਦੇ ਸਾਰੇ ਕੰਮ ਮੈਂ ਇਕੱਲੀ ਕਰਦੀ ਆ।
ਨਹੀਂ, ਰੋਟੀ ਮੰਗੀ ਇਤਨਾ ਰੋਟੀ ਦੋ ਤੁਸੀਂ ਤੇ ਸੁੱਟਣ ਦੇ ਅੱਗੇ ਉਹਨਾਂ ਦੇ।
ਸੁੱਟੀ ਨਹੀਂ ਆ, ਰੱਖੀ ਆ ਵੀ ਫੜ ਕੇ ਤੇ ਖਾ ਲੋ।
ਆ ਕੀ ਹੁੰਦਾ ਵਾ? ਉਹ ਕੈਦੀ ਆ ਜੇਲ੍ਹ ਚ ਵਾ ਜਿਹੜਾ ਰੇੜ ਕੇ ਸੁੱਟਣ ਦੇ ਜੇ।
ਰੇੜ ਕੇ ਸੁੱਟਣ ਡਈ ਆ। ਵੱਡਾ ਹੇਜਲਾ ਆ ਗਿਆ ਤੂੰ ਵੀ ਹੁਣ ਗੱਲਾਂ ਕਰਨ ਮੈਨੂੰ।
ਉਹੀ ਗੱਲ, ਰੋਟੀ ਦੇਣੀ ਦੋ ਨਹੀਂ ਨਾ ਦਿਆ ਕਰੋ, ਠੀਕ ਹੈ ਨਾ? ਆਪੇ ਦੇ ਲਵਾਂ ਰੋਟੀ ਮੈਂ।
ਆਹੋ, ਪਕਾਇਆ ਕਰੋ ਭਲਾ ਪਿਓ ਪੁੱਤ ਰਲ ਕੇ ਤੇ ਫਿਰ ਦਿਆ ਕਰੋ, ਠੀਕ ਆ ਨਾ? ਮੇਰੇ ਕੋਲ ਜਿੱਦਾਂ ਦਿੱਤੀ ਜਾਊਗੀ ਮੈਂ ਓਦਾਂ ਹੀ ਦੇਣੀ ਆ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਮੇਰੇ ਨਾਲ।
ਜਿੱਦਾਂ ਦਿੱਤੀ ਜਾਊਗੀ।
ਗੱਲਾਂ ਮਾਰਦਾ ਫਿਰਦਾ ਵਾ।
ਜਦੋਂ ਦਾ ਦੀ ਚੰਗੀ ਭਲੀ ਸਭ ਕੁਝ ਕੰਮ ਹੁੰਦਾ ਸੀ, ਠੀਕ ਹੈ ਨਾ? ਇਹ ਇਹੋ ਘਰ ਚ ਹੀ।
ਹੁੰਦੇ ਹੀ ਕੰਮ ਬਹੁਤੇ ਹੇਜਲੇ ਦਾਦੀ ਦੇ।
ਉਹ ਕੋਈ ਨਹੀਂ ਹੋਣਾ ਠੀਕ ਦਾਦੀ ਨੇ ਥੋੜਾ ਜਿਹਾ ਹੀ ਆ।
ਦਾਦੀ ਨੇ ਤੁਹਾਨੂੰ ਜ਼ਿਆਦਾ ਹੀ ਭੂਏ ਚੜਾਇਆ ਵਾ, ਦਾਦੀ ਨੇ ਸਪੋਰਟਾਂ ਜ਼ਿਆਦਾ ਹੀ ਕਰਦੇ ਜੇ। ਮਾਂ ਤਾਂ ਤੁਹਾਨੂੰ ਕੁਛ ਨਜ਼ਰ ਹੀ ਨਹੀਂ ਆਉਂਦੀ ਵੀ ਸਾਡੀ ਮਾਂ ਵੀ ਹੈਗੀ ਆ।
ਮਾਂ ਚੰਗੇ ਕੰਮ ਕਰੇ ਤੇ ਨਜ਼ਰ ਆਵੇ ਸਾਨੂੰ।
ਨਹੀਂ ਨਹੀਂ, ਮੈਂ ਨਹੀਂ ਚੰਗੇ ਕੰਮ ਕਰਦੀ, ਮੈਂ ਬਹੁਤ ਮਾੜੀ ਆ।
ਆਹ ਆ ਆ ਮਾੜੇ ਕੰਮ ਹੀ ਆ ਦੁਨੀਆ ਦੇ ਭਰਦੇ ਹੋਏ, ਹੋਰ ਕੀ ਆ।
ਕੀ ਮਾੜੇ ਆਵੇ?
ਇਹ ਤੋਂ ਮਾੜਾ ਕੰਮ ਨਹੀਂ ਦੁਨੀਆ ਦਾ ਹੈ ਕੋਈ।
ਗਰਮ ਗਰਮ ਸਬਜ਼ੀ ਲਿਆਈ ਆ, ਗਰਮ ਗਰਮ ਫੁਲਕੇ ਲਾ ਕੇ ਲਿਆਈ ਆ, ਇਹ ਤੋਂ ਵੱਧ ਮੈਂ ਕਰਾਂ?
ਰੋਟੀ ਦੀ ਇੱਜ਼ਤ ਕਰਨੀ ਚਾਹੀਦੀ ਬੰਦੇ ਨੂੰ ਹਮੇਸ਼ਾ।
ਰੋਟੀ ਦੀ ਇੱਜ਼ਤ ਕਰਨੀ ਚਾਹੀਦੀ ਆ, ਬੇਇੱਜ਼ਤੀ ਕਰਨੀ ਰੋਟੀ ਦੀ?
ਐਵੇਂ ਜੇ ਖੋਣ ਖਾ ਲਓ ਆਪੇ, ਕੋਈ ਨਹੀਂ ਮੈਂ ਖਵਾ ਲਓ ਰੋਟੀ, ਜਾਓ ਤੁਸੀਂ ਤੋਂ।
ਏਦਾਂ ਫੜਾਈ ਆ ਵੀ ਖਾ ਲਓ ਆਪੇ। ਖਵਾ ਲਾ ਖਵਾ ਲਾ, ਵੱਡਾ ਹੇਜਲਾ, ਮੈਂ ਖਵਾ ਲੂੰ ਆਪੇ।
ਐਵੇਂ ਕਰਦੇ ਵੀ ਫਿਰਦੇ ਆ। ਦਾਦੀ ਮਾਂ ਮੇਰੀ ਗੱਲ ਸੁਣੋ, ਤੁਸੀਂ ਨਾ ਗੱਲ ਕੋਈ ਦਿਲ ਤੇ ਨਾ ਲਾਇਆ ਕਰੋ।
ਹਾਂ। ਨਹੀਂ ਪੁੱਤ, ਮੈਂ
ਕੋਈ ਨਹੀਂ ਹੋਰ ਕੋਈ ਮਹੀਨਾ ਖਾਂਦਾ ਤੁਸੀਂ ਹੋ ਜਾਣਾ ਠੀਕ ਚੰਗੇ ਭਲੇ।
ਠੀਕ, ਮਹਾਰਾਜ ਨੇ ਕਰ ਹੀ ਦੇਣਾ ਪੁੱਤ ਮੈਨੂੰ।
ਆਹ ਰੋਟੀ ਮੈਂ ਖਵਾਲਦਾ, ਖਾ ਲੋਗੇ ਆਪੇ।
ਜਿੱਦਾਂ ਕੋਈ ਨੀ, ਮੈਂ ਪੁੱਤ ਰੋਟੀ ਖਾ ਲੈਣੀ ਆਪੇ ਹੀ, ਮੈਂ ਰੋਟੀ ਦੀ ਨੀ ਕੋਈ ਗੱਲ, ਰੋਟੀ ਮੈਂ ਖਾ ਲੈਣੀ ਆ, ਤੂੰ ਰੱਖ ਦੇ।
ਆਹੋ ਤੁਸੀਂ ਆ ਸਾਈਡ ਤੇ ਕਰਕੇ ਰੋਟੀ ਖਾ ਲਓ। ਹਾਂਜੀ।
ਤੇ ਇਹ ਆ ਵੀ ਜਿੱਦਾਂ ਮੇਰਾ ਪੁੱਤ ਚੰਗਾ, ਪੋਤੇ ਚੰਗੇ ਆ, ਤੇ ਜੇ ਵੀ ਇੰਨਾ ਕੁ ਨਾ ਕਰਿਆ ਇਹੋ ਜਿਹੀਆਂ ਗੱਲਾਂ ਤੇ ਕੀ ਫਰਕ ਪੈਂਦਾ ਪੁੱਤ? ਹੈਂ?
ਉਹ ਦਾਦੀ ਮਾਂ ਮੰਮੀ ਦਾ ਨਾ ਉਦਾਂ ਦਿਮਾਗ ਖਰਾਬ ਹੋ ਗਿਆ ਵਾ। ਪਹਿਲਾਂ ਚੰਗੇ ਭਲੇ ਹੁੰਦੇ ਸੀਗੇ, ਕੀ ਪਤਾ ਕਿਹਨੇ ਕੀ ਪੱਟੀ ਪੜਾਤੀ ਆ।
ਨਹੀਂ ਤੇ ਇਹਨੂੰ ਪਤਾ ਵੀ ਆ ਵੀ ਹੁਣ ਜੇ ਪੈ ਗਈ ਆ ਮਾਈ ਚਾਰ ਦਿਨ ਮੰਜੀ ਤੇ, ਤੇ ਰੋਟੀ ਤੇ ਦੇਣੀ ਪੈਣੀ ਆ। ਤੇ ਬੋਲ ਕੇ ਰੋਟੀ ਦਿੱਤੀ ਤੇ ਕੀ ਦਿੱਤੀ? ਜੇ ਉਹੀ ਚੁੱਪ ਕਰਕੇ ਫੁਲਕੇ ਦੋ ਫੜਾ ਦੇ ਤੇ ਕੀ ਫਰਕ ਪੈਂਦਾ? ਹੈਂ?
ਇਹੋ ਤੇ ਗੱਲ ਆ, ਹੁਣ ਸਮਝਾਂਗੇ ਤੇ ਫੇਰ ਹੀ ਆ ਨਾ।
ਉਹ ਤੇ ਆਂਦੀ ਹੋਣੀ ਆ ਗਲੋਂ ਲੱਥ ਜੇ ਛੇਤੀ ਗਾਂਹ ਮੈਨੂੰ ਨਾ ਮੰਜੀ ਤੇ ਰੋਟੀ।
ਉਹ ਨਹੀਂ ਨਹੀਂ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਏਦਾਂ ਕਰੋ, ਤੁਸੀਂ ਰੋਟੀ ਖਾ ਲਓ ਰਮਾਨ ਨਾਲ ਹੁਣ, ਤੇ ਮੈਂ ਤੁਹਾਨੂੰ ਪਾਣੀ ਲੈ ਕੇ ਦਿੰਦਾ, ਬਾਅਦ ਚ ਦਵਾਈ ਖਵਾ ਦਿੰਦਾ, ਠੀਕ ਆ?
ਚੱਲ ਕੋਈ ਗੱਲ ਨੀ ਪੁੱਤ, ਖਾ ਲੈਨੀ ਆ ਮੈਂ।
ਹਾਂਜੀ ਮੈਂ ਲਿਆਉਂਦਾ ਪਾਣੀ, ਫਿਰ ਦਵਾਈ ਖਵਾ ਲੈਣਾ ਤੁਹਾਨੂੰ, ਠੀਕ ਆ?
ਹਾਂ, ਕੋਈ ਗੱਲ ਨੀ,
ਹਾਂ ਤੁਸੀਂ ਖਾਓ ਰੋਟੀ ਰਮਾਨ ਨਾਲ। ਤੇ ਜੇ ਫੁਲਕਾ ਚਾਹੀਦਾ ਹੋਊਗਾ ਨਾ ਮੈਨੂੰ ਆਵਾਜ਼ ਦਿਓ, ਮੰਮੀ ਨੂੰ ਨਾ ਆਵਾਜ਼ ਮਾਰਿਓ।
ਕੋਈ ਨੀ ਖਾ ਲੈਨੀ। ਹਾਂ ਚੰਗਾ ਚੰਗਾ, ਨਹੀਂ ਮੈਂ ਉਹਨੂੰ ਨੀ ਆਵਾਜ਼ ਮਾਰਨੀ।
ਆਹ ਉਹ ਤੁਸੀਂ ਕਿੱਥੇ ਰੋਟੀ ਖਾਂਦੇ ਫਿਰੋਗੇ, ਤੁਹਾਡਾ ਹੱਥ ਵੀ ਨੀ ਚੰਗੀ ਤਰ੍ਹਾਂ ਕੰਮ ਕਰਦਾ। ਏਦਾਂ ਕਰਨਾ ਮੈਂ ਕਿਹਾ ਖਵਾ ਦਿੰਦਾ ਵਾ।
ਚੱਲ ਵੇਖ ਲਾ ਪੁੱਤ, ਜਿੱਦਾਂ ਤੇਰੀ ਮਰਜ਼ੀ।
ਹਾਂ ਕੋਈ ਗੱਲ ਨਹੀਂ,
ਨਿੱਕੀ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵਾਹਿਗੁਰੂ ਮਹਾਰਾਜ ਮੇਰੇ ਪੋਤੇ ਰਾਜੀ ਰਹਿਣ, ਸੱਚੇ ਪਾਤਸ਼ਾਹ ਵੀ ਮੇਰੀ ਇੰਨੀ ਸੇਵਾ ਕਰਦੇ ਆ।
ਚਲੋ ਖਾ ਲਓ। ਕੋਈ ਨਹੀਂ, ਹੋਰ ਦਾਦੀ ਮਾਂ ਹੈਗੇ ਦਸ ਬਾਰਾਂ ਦਿਨ ਹੀ ਆ, ਤੁਸੀਂ ਹੋ ਜਾਣਾ ਠੀਕ।
ਹਮ,
ਦਵਾਈ ਖਾਈ ਜਾਓ ਟਾਈਮ ਨਾਲ, ਉਹਨੇ ਨਾਲ ਫਰਕ ਪੈ ਜਾਣਾ ਤੁਹਾਨੂੰ, ਠੀਕ ਆ?
ਦਵਾਈ ਤੇ ਖਾਣੀ, ਦਵਾਈ ਤੇ ਪੁੱਤ ਤੇਰਾ ਡੈਡੀ ਲਿਆ ਦਿੰਦਾ ਵਾ।
ਹਾਂ ਕੋਈ ਗੱਲ ਨਹੀਂ, ਉਹਨੇ ਨਾਲ ਫਰਕ ਪੈ ਜਾਣਾ ਤੁਹਾਨੂੰ ਬੜਾ ਵਧੀਆ। ਹਾਂ ਚਲੋ ਆਹ ਮੂੰਹ ਦਾ ਸਾਫ਼ ਕਰ ਲਓ।
ਬਸ ਕਰ ਪੁੱਤ, ਬਸ ਕਰ।
ਹਾਂਜੀ ਚਲੋ ਮੈਂ ਲਿਆਉਣਾ ਪਾਣੀ, ਠੀਕ ਆ?
ਹਾਂ, ਪਾਣੀ ਲੈ, ਥਾਲੀ ਲੈ ਜਾ ਚੁੱਕ ਕੇ।
ਵੇਖਾਂ ਕਿੱਦਾਂ ਮੂੰਹ 'ਚ ਬੁਰਕੀਆਂ ਪਾਉਣ ਡਿਆ ਦਾਦੀ ਦੇ। ਦਾਦੀ ਦਾ ਤਾਂ ਬਹੁਤਾ ਹੀ ਹੇਜ ਆਉਂਦਾ ਇਹਨਾਂ ਨੂੰ। ਜੇ ਦੂਜਾ ਦੂਜਾ ਨਹੀਂ ਘੱਟ, ਜੇ ਇਹ ਆ ਤੇ ਇਹ ਨਹੀਂ ਘੱਟ, ਤੇ ਪਿਓ ਪਿਓ ਇਹਨਾਂ ਦਾ ਵੀ ਸਿਰਾ ਹੈ।
ਕਿੱਦਾਂ ਉਹਨੂੰ ਨਿਆਣਿਆਂ ਵਾਂਗੂ ਰੋਟੀਆਂ ਖਵਾਲਦੇ ਆ, ਕਿੱਦਾਂ ਨਿਆਣਿਆਂ ਵਾਂਗੂ ਮੂੰਹ ਸਾਫ਼ ਕਰਦੇ ਆ। ਮੇਰੇ ਵੱਲ ਤਾਂ ਕਿਸੇ ਦਾ ਧਿਆਨ ਹੀ ਨਹੀਂਗਾ ਵੀ ਸਾਡੀ ਮਾਂ ਵਾ, ਕਿਤੇ ਇਹਦੀ ਵੀ ਇੱਜ਼ਤ ਕਰ ਲਈਏ। ਕਿਤੇ ਕੱਖ ਭੰਨ ਕੇ ਲਾਗੋਂ ਦੋਹਰਾ ਨਹੀਂ ਕਰਦੇ ਵੀ ਲਾਗੋਂ ਕੋਈ ਕੰਮ ਹੀ ਕਰਾ ਦਈਏ। ਓਦਾਂ ਇਹਨਾਂ ਨੂੰ ਕੰਮ ਬੜੇ ਹੁੰਦੇ ਆ, ਤੇ ਜਦ ਦਾਦੀ ਦੀ ਵਾਰੀ ਆਉਂਦੀ ਆ, ਝੱਟ ਉਹਦੇ ਲਾਗੇ ਬਹਿ ਜਾਂਦੇ ਆ, ਘੰਟਾ ਘੰਟਾ ਗੱਲਾਂ ਕਰਦੇ ਰਹਿੰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਦਾਦੀ ਨੇ ਇਹਨਾਂ ਦੇ ਸਿਰ ਤੇ ਕੀ ਧੂੜਿਆ ਵਾ। ਮੈਨੂੰ ਤਾਂ ਖਾ ਹੀ ਲਿਆ, ਸੱਚੀ ਗੱਲ ਆ। ਇਹਦਾ ਨਾ ਮਾਤਾ ਦਾ ਕੋਈ ਨਾ ਕੋਈ ਮੈਨੂੰ ਕਰਨਾ ਪੈਣਾ ਵਾ। ਇੱਕ ਇਹਦੀ ਕੁੜੀ ਆ, ਆਪਣੇ ਘਰ ਚੰਗੀ ਭਲੀ ਆ, ਇਹ ਨਹੀਂ ਪਤਾ ਵੀ ਮਾਂ ਨੂੰ ਜਾ ਕੇ ਸਾਂਭ ਲਾ ਚਾਰ ਦਿਨ। ਉਹਨੂੰ ਆ ਲੈਂਦੇ ਇੱਕ ਵਾਰੀ, ਉਹਨੂੰ ਤਾਂ ਤੈਨੂੰ ਮੈਂ ਦਊਂਗੀ ਨਾ ਵੀ ਚੁੱਕ ਆਪਣੀ ਮਾਤਾ ਦਾ ਮੰਜਾ ਤੇ ਲੈ ਜਾ ਆਪਣੇ ਘਰ, ਤੂੰ ਨਹੀਂ ਸਾਂਭ ਸਕਦੀ ਚਾਰ ਦਿਨ? ਸਗਾਤ ਜਈ ਆਪਣੇ ਘਰ ਕਿੱਡੀ ਵਧੀਆ ਰਹਿੰਦੀ ਆ, ਇਹ ਨਹੀਂ ਪਤਾ ਵੀ ਮਾਂ ਨੂੰ ਵੀ ਸਾਂਭਣਾ। ਚੀਜ਼ਾਂ ਲੈਣ ਆ ਜਾਂਦੀ ਹੁੰਦੀ ਸੀ ਮੂੰਹ ਅੱਡ ਕੇ, ਮਾਂ ਮੈਨੂੰ ਆ ਵੀ ਦੇ ਦੇ ਤੇ ਮੈਨੂੰ ਆ ਵੀ ਦੇ ਦੇ। ਤੇ ਹੁਣ ਹੁਣ ਕਿਹਨੇ ਸਾਂਭਣਾ ਮੈਨੂੰ? ਹੁਣ ਜੀਵਨ ਰਹਿ ਗਈ ਸਾਂਭਣ ਵਾਸਤੇ? ਮੈਂ ਠੇਕਾ ਲਿਆ ਵਾ? ਮੇਰੇ ਕੋਲ ਤਾਂ ਜਿੱਦਾਂ ਰੋਟੀ ਦਿੱਤੀ ਗਈ ਮੈਂ ਓਦਾਂ ਹੀ ਦੇਣੀ ਆ। ਆਹ ਠੇਕਾ ਨਹੀਂ ਲਿਆ ਸਾਰੇ ਟੱਬਰ ਦਾ ਮੈਂ, ਵੇਖੀ ਜਾਊਗੀ।
ਓਏ ਆਹੋ ਭਰਾ, ਛੁੱਟੀਆਂ ਲਈਆਂ ਸੀ। ਆਹ ਤੁਹਾਨੂੰ ਪਤਾ ਬੀਬੀ ਨਹੀਂ ਠੀਕ। ਆਹੋ, ਨਹੀਂ ਡਾਕਟਰ ਨੇ ਕਿਹਾ, ਕਹਿੰਦਾ ਪੈ ਜਾਣਾ ਫਰਕ ਹਫ਼ਤੇ ਦੋ ਹਫ਼ਤੇ ਤੱਕ। ਉਹ ਚੱਲ ਮੈਨੂੰ ਯਾਰ ਇੰਨਾ ਹੀ ਬੜਾ ਬਈ ਮਾੜੇ ਮੋਟੇ ਨਾ ਆਪਣੇ ਕਰਾਂ ਪੈਰਾਂ ਤੇ ਹੋ ਜਾਣਾ। ਆਹੋ ਚਲੋ ਕੋਈ ਨਹੀਂ, ਮਾਰੂੰਗਾ ਗੇੜਾ ਹੈ। ਆਹੋ ਕੋਈ ਨਹੀਂ, ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ।
ਬੈਠੇ ਜੇ?
ਹਾਂ ਪੁੱਤ।
ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਕਾਦੀ?
ਵੀ ਹੁਣ ਤਾਂ ਰੋਟੀ ਤੋਂ ਗੱਲਾਂ ਹੋਣ ਡੈ ਪਈਆਂ ਬੀਬੀ ਨੂੰ।
ਕੀ ਗੱਲ ਵਾ, ਕਿਹੜੀ ਗੱਲ ਤੋਂ ਹੈ?
ਮੰਮੀ ਨੇ ਕਹਿੰਦਾ ਦਾਦੀ ਨੇ ਰੋਟੀ ਮੰਗ ਲਈ ਹੋਣੀ ਮੰਮੀ ਕੋ,
ਆਹੋ।
ਤੇ ਸੜੀ ਬਲੀ ਮੰਮੀ ਨੇ ਜਾ ਕੇ ਚੁੱਕ ਕੇ ਮਰੀ ਰੋਟੀ ਅੱਗੇ।
ਯਾਰ ਹੱਦ ਕੀਤੀ ਆ।
ਹੈਂ ਤੇ ਮੈਂ ਉੱਥੇ ਵੇਖਣਾ ਕਮਰੇ 'ਚ, ਮੈਂ ਗਿਆ ਭੱਜਾ ਤੇ ਮੇਰੇ ਨਾਲ ਵੀ ਔਖੇ ਹੋਣ ਡਿਆ ਪਏ।
ਹਾਂ ਹਾਂ
ਤੇ ਮੈਂ ਫਿਰ ਹੁਣ ਦਾਦੀ ਨੂੰ ਗੱਲਾਂ ਬਾਤਾਂ ਕਰਕੇ ਤੇ ਮੈਂ ਰੋਟੀ ਖਵਾ ਕੇ ਆ ਗਿਆ ਫਿਰ।
ਯਾਰ ਹੁਣ ਤੇ ਨਾ ਮਾਂ ਮੇਰੀ ਦੀ ਰੋਟੀ ਭਾਰੀ ਹੋ ਗਈ ਹੈ। ਵੇਲਾ ਕਿਹੋ ਜਿਹਾ ਸਮਾਂ ਆ ਗਿਆ ਹੈ। ਜਦੋਂ ਕਰਦੀ ਸੀ ਉਦੋਂ ਇਹਨੂੰ ਪਰਵਾਹ ਨਹੀਂ ਹੁੰਦੀ, ਤੇ ਹੁਣ ਵੇਖ ਲਾ, ਸਮੇਂ ਦਾ ਪਤਾ ਵਾ ਕੋਈ ਹੈ?
ਉਹ ਤਾਂ ਮੈਂ ਸੋਚਣ ਡਿਆ ਸੀਗਾ, ਮੈਂ ਸਮੇਂ ਦਾ ਪਤਾ ਕਿੱਧਰ ਨੂੰ ਘੁੰਮ ਜਾਣਾ ਵਾ ਇਹਨੇ, ਹੈਂ ਤੇ ਮੁੜ ਕੇ ਕੀ ਕਰਨਗੇ।
ਉਹ ਤੇ ਗੱਲ ਵਾ ਯਾਰ। ਉਹ ਬਾਕੀ ਯਾਰ ਡਾਕਟਰ ਨੇ ਕਿਹਾ, ਕਹਿੰਦਾ ਠੀਕ ਹੋ ਜਾਣਾ, ਕੋਈ ਗੱਲ ਨੀ ਗੀ, ਅਜੇ ਨੁਕਸਾ ਥੋੜਾ ਵਾ ਤੇ ਟਾਈਮ ਨਾਲ ਚੱਲ ਗਏ ਉਧਰ ਹਸਪਤਾਲ ਤੇ ਤਾਂ ਬਚਾਅ ਹੋ ਗਿਆ ਵਾ।
ਉਹ ਅੱਗੇ ਨਾ ਬੜਾ ਅੱਗੇ ਨਾ ਬੜਾ ਫਰਕ ਪੈ ਗਿਆ ਵਾ।
ਉਹ ਤੇ ਗੱਲ ਵਾ।
ਅੱਗੇ ਤੇ ਮੂੰਹ ਚੋਂ ਗੱਲ ਹੀ ਨਿਕਲਦੀ, ਤੇ ਹੁਣ ਇਹ ਗੱਲਾਂ ਬਾਤਾਂ ਕਰਨ ਡਿਆ ਪਏ ਆ, ਹੱਥ ਪੈਰ ਵੀ ਚੱਲਣ ਡਿਆ ਪਏ ਠੀਕ ਠਾਕ ਹੁਣ।
ਨਹੀਂ ਹੁਣ ਤਾਂ ਇੰਨਾ ਨਹੀਂ ਸ਼ੁਕਰਗੁਜ਼ਾਰ ਕਰਦੀ ਮਾਲਕ ਦਾ ਵੀ ਚੱਲ ਆਪਣੇ ਘਰਾਂ ਪੈਰਾਂ ਤੇ ਹੋ ਜਾਊਗੀ ਹੈ, ਤੇ ਹੋਰ ਡਈ ਉਤੋਂ ਤਾਨੇ ਮਿਹਣੇ ਮਾਰ ਰੋਟੀਆਂ ਦੇ ਹੈ।
ਸਹੀ ਗੱਲ ਆ।
ਵੇਖ ਲਾ।
ਤੁਸੀਂ ਨਾ
ਤੇ ਜੇ ਮੈਂ ਕੋ ਕਿਹਾ ਨਾ ਤੇ ਤੁਸੀਂ ਫਿਰ ਦੋਵਾਂ ਭਰਾਵਾਂ ਨੇ ਕਹਿਣਾ ਵੀ ਤੂੰ ਇਹਨੂੰ ਮਾੜੀ ਨੂੰ ਮਾੜਾ ਕੂਨਾ, ਤੇ ਕੰਮ ਤੇ ਇਹ ਨਹੀਂ ਚੰਗੇ ਕਰਦੀ।
ਉਹ ਮਾੜਾ ਨਹੀਂ ਸੀ ਕਹਿੰਦੇ, ਮੈਂ ਤੁਹਾਨੂੰ ਕਹਿੰਦਾ ਪਿਆਰ ਨਾਲ ਗੱਲ ਕਰਿਓ ਕਿ ਸਮਝਾ ਕੇ ਵੇਖਿਓ ਕੀ ਕਹਿੰਦੇ ਆ।
ਵੇਖ ਲਾ। ਸਮਝਾਉਣਾ ਯਾਰ ਕੀ ਆ, ਰੋਜ਼ ਤੇ ਇਹੋ ਸਿਰ ਖਪਾਈ ਹੁੰਦੀ ਆ, ਮੈਨੂੰ ਆਹ ਕਰਨਾ ਪੈਂਦਾ, ਮੈਨੂੰ ਆਹ ਕਰਨਾ ਪੈਂਦਾ।
ਉਹ ਕਰ
ਉਹ ਮੈਂ ਕਿਹਾ ਘਰ ਤੇਰਾ ਵਾ, ਹੁਣ ਗੁਆਂਢੀਆਂ ਆਣ ਕੇ ਕਰਨਾ ਸਭ ਕੁਝ ਇੱਥੇ।
ਉਹ ਕੋਈ ਗੱਲ ਨਹੀਂ, ਏਦਾਂ ਘਰਾਂ ਇੱਕ ਪੱਤ ਪੈਂਦੇ ਆ, ਠੀਕ ਆ ਨਾ? ਤੁਸੀਂ ਨਾ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਪਿਆਰ ਨਾਲ ਗੱਲ ਕਰਿਓ ਮੰਮੀ ਨਾਲ, ਕੀ ਪਤਾ ਸਮਝੀ ਜਾਣ।
ਦਿਮਾਗ ਖਰਾਬ ਯਾਰ। ਚਲੋ ਵੇਖ ਲੈਨੇ ਆ ਭਰਾ ਤੇਰੇ ਕਹਿਣ ਤੇ।
ਆਹੋ ਤੁਸੀਂ ਜਾਓ ਤਾਂ ਮੈਂ ਕੋਈ ਨਹੀਂ।
ਚੱਲ ਠੀਕ ਆ, ਮੈਂ ਵੇਹਨਾ ਵਾ, ਤੇ ਜੇ ਕੋਈ ਨਾ ਫਰਕ ਪਿਆ ਤਾਂ ਮੈਂ ਤੈਨੂੰ ਦੱਸਣਾ ਫੇਰ ਆਣ ਕੇ।
ਆਹ ਮੈਨੂੰ ਦੱਸਿਓ ਫਿਰ ਮੈਂ ਆਪੇ ਗੱਲ ਕਰੂੰਗਾ। ਆ ਜਾਓ ਤੁਸੀਂ।
ਚੱਲ ਠੀਕ ਆ ਫਿਰ।